ਕਾਲ ਜੀ ਸਾਰਿਆਂ ਨੂੰ ਸਮਾਂ ਕਦੇ ਬੁੱਢਾ ਨਹੀਂ ਹੁੰਦਾ ਨਾਇਰੇ ਚਿਹਰੇ ਤੇ ਕਰੇਟ ਤੋਂ ਬੰਦੀਆਂ ਪੈਂਦੀਆਂ ਤੇ ਨਾਇਰੇ ਨੂੰ ਕਦੇ ਸੁਸਤੀ ਚੜਦੀ ਹੈ ਇਸ ਦੇ ਉੱਤੇ ਇਹ ਦਿਨ ਦਿਨ ਨਾ ਨਰੋਆ ਰਹਿੰਦਾ ਤੇ ਇਹ ਅਰੋਗ ਰਹਿੰਦਾ ਸਭਾ ਕਦੇ ਵੀ ਬੁੱਢਾ ਨਹੀਂ ਹੁੰਦਾ ਇਸ ਲਈ ਸਮਾਂ ਇੱਕ ਅਨਮੋਲ ਤੇ ਬਲਵਾਨ ਹੈ ਇਸ ਨੂੰ ਕਦੇ ਵੀ ਹੱਥੋਂ ਨਾ ਗਵਾਓ ਕਿਉਂਕਿ ਇੱਕ ਵਾਰੀ ਹੱਥੋਂ ਗਿਆ ਸਮਾਂ ਵਾਪਸ ਨਹੀਂ ਆਉਗਾ ਇਸ ਲਈ ਸਮੇਂ ਦੀ ਠੀਕ ਵਕਤ ਤੋਂ ਕਰਿਆ ਕਰੋ ਤੁਸੀਂ ਕਹਿੰਦੇ ਹੋ ਕਿ ਅਸੀਂ ਸਵਾ ਕੱਟ ਰਿਹਾ ਪਰ ਅਸੀਂ ਕਹਿੰਦੇ ਆ ਬਈ ਤੁਸੀਂ ਨਹੀਂ ਸਮਾਂ ਤਾਂ ਹੱਥੋਂ ਕੱਟ ਰਿਹਾ ਸਮਾ ਤੁਹਾਡੇ ਹਰ ਪਲ ਹਰ ਘੜੀ ਤੁਹਾਡੀ ਜ਼ਿੰਦਗੀ ਦੇ ਹਰ ਪਲ ਦੇ ਨਾਲ ਨਾਲ ਤੁਹਾਡਾ ਪਾਲ ਕਰਦਾ ਹੈ ਇਸ ਲਈ ਸਮੇਂ ਦੀ ਹਮੇਸ਼ਾ ਠੀਕ ਵਰਤੋ ਹੱਥੋਂ ਨਾ ਜਾਣ ਦਿਓ